Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਸਰੋਤਿਓ, ਅੱਜ ਜਿਨ੍ਹਾਂ ਨੂੰ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਨਾ, ਤੁਸੀਂ ਵੇਖ ਕੇ ਹੈਰਾਨ ਹੋਵੋਗੇ। ਉਮਰ ਉਹਨਾਂ ਦੀ ਚੁਰੰਜਾ ਪਚਵੰਜਾ ਸਾਲ ਦੀ ਹੈ ਤੇ ਆਵਾਜ਼ ਉਹਨਾਂ ਦੀ ਬਾ ਕਮਾਲ। ਖੁਦ ਲਿਖਦੇ ਨੇ, ਖੁਦ ਗਾਉਂਦੇ ਨੇ, ਐਥਲੀਟ ਵੀ ਨਾਲ ਹੈਗੇ ਨੇ, ਭੰਗੜਾ ਕੋਚ ਵੀ ਨਾਲ ਹੈਗੇ ਨੇ, ਸਾਰੀਆਂ ਜਿਹੜੀਆਂ ਕਲਾ ਸੰਪੂਰਨ ਨੇ ਉਹ। ਆਓ ਉਹਨਾਂ ਦੇ ਨਾਲ ਆਪਾਂ ਮਿਲਦੇ ਹਾਂ ਤਾਂ ਅ, ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗਾਉਣ ਦਾ ਜਿਹੜਾ ਸ਼ੌਂਕ ਹੈ ਉਹਨਾਂ ਨੂੰ ਅ, ਕਿੱਥੋਂ ਪੈਦਾ ਹੋਇਆ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ, ਸ਼ੁਕਰੀਆ।
ਅ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਮੇਰਾ ਨਾਮ ਸਰਦਾਰ ਲਖਵੰਤ ਸਿੰਘ ਹੈ, ਪਿੰਡ ਖੋਜਕੀਪੁਰ, ਸ਼ਹਿਰ ਮੇਰਾ ਰਈਆ।
ਅ, ਲਖਵੰਤ ਸਿੰਘ ਜੀ, ਗੱਲਾਂ ਬਾਤਾਂ ਜਾਰੀ ਰਹਿਣਗੀਆਂ। ਸਾਡੇ ਸਰੋਤਿਆਂ ਨੂੰ ਪਹਿਲਾਂ ਇੱਕ ਜਿਹੜੀ ਤੁਹਾਡੀ ਬਾਕਮਾਲ ਆਵਾਜ਼ ਨਾ, ਪਿਆਰੀ ਜਿਹੜੀ ਆਵਾਜ਼ ਹੈ, ਉਹ ਸਰੋਤਿਆਂ ਨੂੰ ਸੁਣਾਈ ਜਾਵੇ।
ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਡੇ ਜਦੋਂ ਵੀ ਮੈਰਾਥਨ ਚੱਲਦੀਆਂ ਵਾ, ਤਦ ਵੀ ਮੈਂ ਜਦੋਂ ਫਸਟ ਮਾਰਾਂ, ਸੈਕਿੰਡ ਮਾਰਾਂ, ਕਿਉਂ ਅਗਲਾ ਅਫਸਰ ਪੁੱਛਦੇ ਆ ਵੀ ਹਾਂ ਕਿਹੜਾ ਬੰਦਾ ਗਾ ਲੈਂਦਾ ਵਾ, ਕਿਹੜਾ ਬੰਦਾ ਭੰਗੜਾ ਪਾਉਂਦਾ, ਤਾਂ ਮੈਂ ਤਾਂ ਦੋਵੇਂ ਹੱਥ ਖੜ੍ਹੇ ਕਰ ਦਿੰਦਾ ਵੀ ਹਾਂਜੀ ਮੈਂ ਗਾ ਵੀ ਲੈਂਦਾ ਵਾਂ ਅਤੇ ਮੈਂ ਭੰਗੜਾ ਵੀ ਪਾ ਲੈਂਦਾ। ਅਤੇ ਫਿਰ ਮੈਂ ਜਦੋਂ ਮੈਂ ਫਸਟ, ਸੈਕਿੰਡ, ਥਰਡ ਮਾਰਦਾ ਵਾਂ, ਸਰਟੀਫਿਕੇਟ ਮੈਡਲ ਦਿੰਦੇ ਆ, ਉਦੋਂ ਫਿਰ ਮੈਂ ਚੁੱਪ ਕਰਕੇ ਸਟੇਜ ਦੇ ਉੱਤੇ ਜਾਂਦਾ ਵਾਂ ਅਤੇ ਮੈਨੂੰ ਫਿਰ ਅਫਸਰ ਮੇਰੇ ਮੈਕ ਫੜਾ ਦਿੰਦੇ ਅਤੇ ਕਹਿੰਦੇ ਵੀ ਚੱਲ ਲਖਵੰਤ ਸਿੰਘ ਤਰਨ ਤਾਰਨ ਲਿਆ ਦੇ ਇੱਕ ਵਾਰ ਗਰਾਊਂਡ ਦੇ ਉੱਤੇ ਵੀ, ਜਿੱਦਾਂ ਗਰਾਊਂਡ 'ਚ ਹਨੇਰੀ ਲਿਆਂਦੀ ਤਾਂ ਉੱਦਾਂ ਸਟੇਜ 'ਤੇ ਗੀਤਾਂ ਦੀ ਹਨੇਰੀ।
ਤੇ ਲਿਆਓ ਫਿਰ ਤੁਸੀਂ ਹੁਣ ਗੀਤ ਦੀ ਨੇਰੀ ਲਿਆਓ।
ਓਕੇ, ਲਓ ਜੀ, ਮੈਂ ਜੋ ਵੀ ਗੀਤ ਬੋਲਾਂਗਾ, ਜਿਸ ਤਰ੍ਹਾਂ ਕੋਈ ਵੀ ਕਿਸੇ ਦੇ ਵੀ ਗਾਇਕ ਦੇ ਆਵਾਜ਼ ਕੱਢਣੀ ਆ, ਉਹ ਵੀ ਕੱਢ ਲਈਦੀ ਆ। ਗੁਰਦਾਸ ਮਾਨ ਹੋਇਆ, ਹੰਸਰਾਜ ਹੋਇਆ, ਆਵਾਜ਼ਾਂ ਤਾਂ ਸਾਰੀਆਂ ਕੱਢ ਲਈਦੀਆਂ, ਪਰ ਸਾਜ਼ਾਂ ਦੇ ਨਾਲ ਮੈਨੂੰ ਜ਼ਿਆਦਾ ਮਜ਼ਾ ਆਉਂਦਾ ਜੀ, ਮੈਂ ਸਾਜ਼ਾਂ ਨਾਲ ਬੋਲ ਲੈਂਦਾ।
ਹੂੰ ਹੂੰ ਅੱਛਾ ਜੀ,
ਅਤੇ ਪਰ ਹੁਣ ਤਾਂ ਇੰਟਰਵਿਊ ਲੈਣ ਵਾਸਤੇ ਆਏ, ਤਾਂ ਹੁਣ ਤਾਂ ਮੈਂ ਇੱਦਾਂ ਬੋਲੂੰ ਸਾਜ਼ਾਂ ਤੋਂ ਬਿਨਾਂ।
ਬੋਲੋ।
ਹਾਂਜੀ, ਮੈਂ ਬੋਲੂੰਗਾ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨਹੀਂ ਬੈਠੀ ਅੱਥਰੂ ਵਹਾਵੇਂਗੀ।
ਹਾਂਜੀ ਹਾਂਜੀ।
ਤੈਂ ਜਿਹਾ ਨਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਹੋਇਆ, ਤੇਰੇ ਨਾਲ ਜੋ ਪਹਿਲਾਂ ਮੈਂ ਕੀਤੇ ਸੀ ਵਾਅਦੇ, ਨੀ ਮੈਂ ਵਾਅਦੋਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਸਾਨੂੰ ਨੀਂਦ ਨਾ ਆਉਂਦੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ, ਯਾਦ ਕਰਕੇ ਨੀ ਬੈਠੀ ਅਥਰੂ ਧਵਾਉਂਦੀ। ਹਾਏ ਨੀ ਝੱਲੀਏ ਨੀ ਬੈਠੀ ਅਥਰੂ ਧਵਾਉਂਦੀ। ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਰੱਬ ਦੀ ਸੀ ਭਾਦਰੋਂ ਵਾਂਗੂ ਮੀਂਹ ਵਾਂਗੂ ਰੋਏ ਸਾਂ। ਬੀਤੀਆਂ ਕਹਾਣੀਆਂ ਨੂੰ ਯਾਦ ਕਰਕੇ ਨੀ ਸਾਡੀ ਰੂਹ ਕੁਰਲਾਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ, ਯਾਦ ਕਰਕੇ ਨੀ ਬੈਠੀ ਅਥਰੂ ਧਵਾਉਂਦੀ। ਹਾਏ ਨੀ ਝੱਲੀਏ ਨੀ ਬੈਠੀ ਅਥਰੂ ਧਵਾਉਂਦੀ। ਇੱਥੇ ਆ ਕੇ ਹੁੰਦੀ ਜਿਹੜੀ ਭੁੱਲ ਤੂੰ ਨਹੀਂ ਜਾਣਦੀ, ਹੁੰਦੇ ਸਾਵੇਂ ਪੈਸਿਆਂ ਦਾ ਮੁੱਲ ਤੂੰ ਨਹੀਂ ਜਾਣਦੀ। ਇੱਥੇ ਆ ਕੇ ਹੁੰਦੀ ਜਿਹੜੀ ਭੁੱਲ ਤੂੰ ਨਹੀਂ ਜਾਣਦੀ, ਹੁੰਦੇ ਸਾਵੇਂ ਪੈਸਿਆਂ ਦਾ ਮੁੱਲ ਤੂੰ ਨਹੀਂ ਜਾਣਦੀ। ਮੈਂ ਵੀ ਇੱਥੇ ਆ ਕੇ ਮਜਬੂਰ ਹੋ ਗਿਆ ਨੀ ਤੈਨੂੰ ਸਮਝ ਨਾ ਆਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ, ਯਾਦ ਕਰਕੇ ਨੀ ਬੈਠੀ ਅਥਰੂ ਧਵਾਉਂਦੀ। ਹਾਏ ਨੀ ਝੱਲੀਏ ਨੀ ਬੈਠੀ ਅਥਰੂ ਧਵਾਉਂਦੀ। ਕੀਤਾ ਸੀ ਇਕਰਾਰ ਤੈਨੂੰ ਜਲਦੀ ਬੁਲਾਵਾਂਗਾ, ਸਾਰੇ ਸੀ ਕਿ ਤੈਨੂੰ ਕਿ ਮੈਂ ਫੋਨ ਨਾ ਲਗਾਵਾਂਗਾ। ਕੀਤਾ ਸੀ ਇਕਰਾਰ ਤੈਨੂੰ ਜਲਦੀ ਬੁਲਾਵਾਂਗਾ, ਸਾਰੇ ਸੀ ਕਿ ਤੈਨੂੰ ਕਿ ਮੈਂ ਖਤ ਵੀ ਨਾ ਪਾਵਾਂਗਾ। ਰਹਿਣ ਵੀ ਕੋਠੇ ਦੇ ਉੱਤੇ ਕਿਉਂ ਨੀ ਝੱਲੀਏ ਨੀ ਬੈਠੀ ਕਾਂ ਤੂੰ ਉਡਾਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ, ਯਾਦ ਕਰਕੇ ਨੀ ਬੈਠੀ ਅਥਰੂ ਧਵਾਉਂਦੀ। ਹਾਏ ਨੀ ਝੱਲੀਏ ਨੀ ਬੈਠੀ ਅਥਰੂ ਧਵਾਉਂਦੀ। ਸਾਨੂੰ ਪਰਦੇਸੀਆਂ ਨੂੰ।
ਬਹੁਤ ਵਧੀਆ, ਬਾ ਕਮਾਲ ਆਵਾਜ਼ ਲਖਵੰਤ ਸਿੰਘ ਜੀ ਤੁਹਾਡੀ। ਸਾਡੇ ਸਰੋਤੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਲਖਵੰਤ ਸਿੰਘ ਜੀ ਦਾ ਉਸਤਾਦ ਕੌਣ ਹੈ?
ਕੋਈ ਨਹੀਂ ਜੀ, ਮੈਂ ਨਹੀਂ ਕਹੂੰਗਾ ਜੇ ਕਿਸ ਤਰ੍ਹਾਂ ਇੱਕ ਮਨ ਤੋਂ।
ਅੱਛਾ
ਹਾਂ, ਮੈਂ ਸੱਚ ਕਹੂੰਗਾ, ਮੈਂ ਗੁਰੂ ਦੀ ਨਗਰੀ ਵਿੱਚ ਬਾਬਾ ਜੀ ਦੇ ਕੋਲ ਸ੍ਰੀ ਗੁਰੂ ਅੰਗਦ ਦੇਵ ਕਾਲਜ ਬੱਚਿਆਂ ਨੂੰ ਤਿਆਰ ਕਰਦਾ, ਮੈਂ ਐਥਲੀਟ ਹਾਂ, ਕੋਚ ਹਾਂ। ਮੈਂ ਨਹੀਂ ਕੋਈ ਵੀ ਕਿਵੇਂ ਕਹਾਂ ਜਾਂ ਕਹਿੰਦਾ, ਮੈਂ ਨਹੀਂ ਕੋਈ ਵੀ ਕਿ ਕੋਈ ਨਹੀਂ ਮੇਰਾ ਉਸਤਾਦ।
ਅੱਛਾ, ਇਹ ਕੋਈ ਨਹੀਂ, ਇਹ ਕੁਦਰਤ ਹੈ, ਕੁਦਰਤ ਦੀ ਸਾਰਾ ਅ, ਦੇਣ ਹੈ, ਜੋ ਵੀ ਕੁਦਰਤ ਵੱਲੋਂ ਤੁਹਾਨੂੰ ਆਵਾਜ਼ ਮਿਲੀ ਹੈ।
ਨਹੀਂ ਜੀ। ਹਾਂਜੀ, ਕੁਦਰਤ ਵੱਲੋਂ, ਪਰਮਾਤਮਾ ਵੱਲੋਂ, ਹਾਂਜੀ ਪੱਕਾ।
ਅ, ਲਖਵੰਤ ਸਿੰਘ ਜੀ, ਤੁਸੀਂ ਅ, ਪਿਓ ਪੁੱਤ ਦਾ ਵੀ ਕੋਈ ਗੀਤ ਲਿਖਿਆ ਹੈ?
ਹਾਂਜੀ, ਸੁਣਾ ਦਿੰਦੇ ਪਿਓ ਪੁੱਤਾਂ ਬਾਰੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਬੱਚੇ ਜਿਹੜੇ ਆ ਨਸ਼ਈ ਆ ਜਾਂ ਕਿਸ ਤਰ੍ਹਾਂ, ਪੁੱਤ ਜਿਹੜਾ ਪਿਓ ਦੇ ਹੱਥੀਂ ਪੈਂਦਾ, ਮਾਂ ਨੂੰ ਧੱਕੇ ਦਿੰਦੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦਾ ਬੇੜਾ ਗਰਕ ਹੋ ਚੁੱਕਾ ਵਾ, ਘਰ ਘਰ ਦੇ ਵਿੱਚ ਨਸ਼ਾ ਚੱਲ ਰਿਹਾ ਵਾ। ਇਸ ਕਾਰਨ ਕਰਕੇ ਨਸ਼ਾ ਇਹ ਕਰਕੇ ਚੱਲ ਰਿਹਾ, ਅੱਜ ਕੱਲ੍ਹ ਤੁਹਾਨੂੰ ਪਤਾ ਬੇਰੁਜ਼ਗਾਰੀ ਜ਼ਿਆਦੀ ਆ, ਨੌਕਰੀਆਂ ਦੀਆਂ ਗੱਲਾਂ ਗਈਆਂ, ਸਰਕਾਰਾਂ ਮਰ ਚੁੱਕੀਆਂ ਵਾ। ਮੈਂ ਖੁਦ ਕਹਿੰਦਾ ਸਰਕਾਰਾਂ ਮਰ ਚੁੱਕੀਆਂ।
ਹਾਂਜੀ, ਆਉਣ
ਇਸ ਕਾਰਨ ਕਰਕੇ ਬਹੁਤ ਮੈਂ ਵਾਰ-ਵਾਰ ਕਹਿੰਦਾ, ਅੱਜ ਸਾਡੇ ਬੱਚਿਆਂ ਨੂੰ ਜੇ ਕਦੇ ਨੌਕਰੀ ਜੋਬ ਦਿੱਤੀ ਜਾਵੇ ਤੇ ਇਹ ਨਸ਼ੇ ਤੋਂ ਹਟ ਜਾਣਗੇ।
ਹੂੰ ਆਉਣ ਦੋ ਗੀਤ।
ਹਾਂਜੀ, ਇਸ ਕਾਰਨ ਕਰਕੇ ਮੈਂ ਨਸ਼ਿਆਂ ਬਾਰੇ ਗੀਤ ਬੋਲਦਾ। ਕੀ ਫਾਇਦਾ ਉਹਨਾਂ ਪੁੱਤਾਂ ਦਾ, ਕੀ ਫਾਇਦਾ ਉਹਨਾਂ ਪੁੱਤਾਂ ਦਾ, ਰੁਲ ਗਏ ਜਿਨ੍ਹਾਂ ਦੇ ਪਿਓ। ਪਰ ਮੈਨੂੰ ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ। ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ। ਮਾਂ ਨੂੰ ਮਾਰੇ ਧੱਕੇ ਜਿਹੜਾ, ਪਿਓ ਦੀ ਫੜਦਾ ਦਾੜੀ, ਇਹਦੇ ਵਰਗੀ ਗੱਲ ਕੀ ਲੋਕੋ ਹੋਰ ਕੀ ਹੋਣੀ ਮਾੜੀ। ਮਾਂ ਨੂੰ ਮਾਰੇ ਧੱਕੇ ਜਿਹੜਾ, ਪਿਓ ਦੀ ਫੜਦਾ ਦਾੜੀ, ਇਹਦੇ ਵਰਗੀ ਗੱਲ ਕੀ ਲੋਕੋ ਹੋਰ ਕੀ ਹੋਣੀ ਮਾੜੀ। ਜਿਨ੍ਹਾਂ ਨੂੰ ਅਸੀਂ ਗਲ ਨਾਲ ਲਾਇਆ, ਗਲ 'ਚ ਪੈਂਦੇ ਓ। ਪਰ ਮੈਨੂੰ ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ। ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ। ਲੱਖ ਲਾਹਨਤਾਂ ਇਸ ਪੁੱਤ ਦੇ, ਜਿਹੜਾ ਪਿਓ ਦੀ ਇੱਜ਼ਤ ਰੋਲੇ, ਵਿੱਚ ਨਸ਼ੇ ਦੇ ਮਾਂ ਭੈਣ ਨੂੰ ਮੂੰਹੋਂ ਮਾੜਾ ਬੋਲੇ। ਲੱਖ ਲਾਹਨਤਾਂ ਉਸ ਪੁੱਤ ਦੇ, ਜਿਹੜਾ ਪਿਓ ਦੀ ਇੱਜ਼ਤ ਰੋਲੇ, ਵਿੱਚ ਨਸ਼ੇ ਦੇ ਮਾਂ ਭੈਣ ਨੂੰ ਮੂੰਹੋਂ ਮਾੜਾ ਬੋਲੇ। ਉਹ ਨਾ ਪੁੱਛਦੇ ਪਾਣੀ ਜਿਨ੍ਹਾਂ ਨੂੰ ਰਹੇ ਖਵਾਉਂਦੇ ਘਿਓ, ਪਰ ਮੈਨੂੰ ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ। ਮਾੜਾ ਪੁੱਤ ਨਾ ਦਈਂ ਨਾ ਰੱਬਾ, ਪਰ ਧੀਆਂ ਦੇ ਦੀਂ ਦੋ।
ਪੁੱਤਰਾਂ ਨਾਲੋਂ ਧੀਆਂ ਚੰਗੀਆਂ, ਉਹ ਤਾਂ ਸੋਚਣ ਹੀ ਮਾਪਿਆਂ ਬਾਰੇ, ਔਖੇ ਵੇਲੇ ਬਣ ਜਾਂਦੀਆਂ ਧੀਆਂ ਫਿਰ ਸਹਾਰੇ। ਪੁੱਤਰਾਂ ਨਾਲੋਂ ਧੀਆਂ ਚੰਗੀਆਂ, ਉਹ ਤਾਂ ਸੋਚਣ ਮਾਪਿਆਂ ਬਾਰੇ, ਔਖੇ ਵੇਲੇ ਬਣ ਜਾਂਦੀਆਂ ਧੀਆਂ ਫਿਰ ਸਹਾਰੇ। ਉਹ ਨਾ ਪੁੱਛਦੇ ਪਾਣੀ ਜਿਨ੍ਹਾਂ ਨੂੰ ਦਿਲ ਮੇਰਾ ਪੈਂਦਾ ਰੋ, ਮੈਨੂੰ ਮਾੜਾ ਪੁੱਤ ਨਾ ਦਈ ਨਾ ਰੱਬਾ ਪਰ ਧੀਆਂ ਦੇ ਦੀ ਰੋ। ਮਾੜਾ ਪੁੱਤ ਨਾ ਦਈ ਨਾ ਰੱਬਾ ਪਰ ਧੀਆਂ ਦੇ ਦੀ ਰੋ। ਮਾੜਾ ਪੁੱਤ ਨਾ ਦਈ ਨਾ ਰੱਬਾ ਪਰ ਧੀਆਂ ਦੇ ਦੀ ਰੋ। ਮਾੜਾ ਪੁੱਤ ਨਾ ਦਈ ਨਾ ਰੱਬਾ ਪਰ ਧੀਆਂ ਦੇ ਦੀ ਰੋ।
ਬਹੁਤ ਵਧੀਆ, ਬਾ ਕਮਾਲ ਆਵਾਜ਼, ਬਹੁਤ ਸੋਹਣਾ ਤੁਸੀਂ ਲਿਖਦੇ ਜੋ ਤੇ ਬਹੁਤ ਸੋਹਣਾ ਉਸ ਨੂੰ ਤੁਸੀਂ ਅ, ਗਾਉਂਦੇ ਜੋ। ਸਰਦਾਰ ਲਖਵੰਤ ਸਿੰਘ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਤੇ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਇੱਕ ਹੋਰ ਪਿਆਰਾ ਜਿਹਾ ਗੀਤ ਸੁਣਾ ਦਿਓ।
ਲਓ ਜੀ, ਸੁਣ ਲਓ। ਭੋਜਨ ਤੇ ਭਜਨ ਖਜ਼ਾਨੇ, ਭੋਜਨ ਤੇ ਭਜਨ ਖਜ਼ਾਨੇ, ਪੜਦੇ ਬਿਨਾਂ ਰੱਖੀਏ ਨਾ। ਆਪਣੀ ਗੱਲ ਕਰਦਿਆਂ ਕਰਦਿਆਂ ਆਪੇ ਕਦੇ ਹੱਸੀਏ ਨਾ। ਕਹਿੰਦੇ ਨੇ ਸੱਚ ਸਿਆਣੇ, ਬੂਹੇ ਅਕਲਾਈਏ ਨਾ। ਪੁੱਤ ਦੀ ਕਸਮ ਕਦੇ ਵੀ ਲੱਖਾਂ ਤੇ ਖਾਈਏ ਨਾ, ਬੱਚਿਆਂ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਪੁੱਤਰਾਂ ਦੀ ਕਸਮ ਕਦੇ ਵੀ। ਪਾਇਆ ਜਾ ਰੋਬ ਕਿਸੇ ਤੇ ਪਿੱਛੋਂ ਫਿਰ ਡਰੀਏ ਨਾ, ਨਿੰਦਿਆ ਤੇ ਚੁਗਲੀ ਮਾੜੀ ਚੋਰੀ ਫਿਰ ਕਰੀਏ ਨਾ। ਬੱਚਿਆਂ ਨੂੰ ਮਾੜੀ ਆਦਤ, ਬੱਚਿਆਂ ਨੂੰ ਮਾੜੀ ਆਦਤ ਮੁੱਢ ਤੋਂ ਸਿਖਾਇਓ ਨਾ। ਪੁੱਤ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਬੱਚਿਆਂ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਪੁੱਤਰਾਂ ਦੀ ਕਸਮ ਕਦੇ ਵੀ। ਕਰਦਾ ਜੋ ਭੇਤ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ, ਕਰਦਾ ਜੋ ਭੇਤ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਪਰਖਿਓ ਬਗੈਰ ਕਿਸੇ ਦੇ ਨਾਲ ਨਹੀਂ ਖਾਈਦਾ। ਦੁਸ਼ਮਣ ਨਾਲ ਦਾਰੂ ਪੀ ਕੇ, ਦੁਸ਼ਮਣ ਨਾਲ ਦਾਰੂ ਪੀ ਕੇ ਘਰ ਉਹਦੇ ਜਾਈਏ ਨਾ। ਪੁੱਤ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਪੁੱਤਰਾਂ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਬੱਚਿਆਂ ਦੀ ਕਸਮ ਕਦੇ ਵੀ। ਤੀਵੀਂ ਨੂੰ ਬਿਨਾਂ ਕੰਮ ਤੋਂ ਪੇਕੇ ਕਰ ਘੱਲੀਏ ਨਾ, ਔਰਤ ਨੂੰ ਬਿਨਾਂ ਕੰਮ ਤੋਂ ਪੇਕੇ ਕਰ ਘੱਲੀਏ ਨਾ। ਮੰਗਣਾ ਉਹ ਮਰਨ ਬਰਾਬਰ, ਐਵੇਂ ਹੱਥ ਅੱਡੀਏ ਨਾ। ਸੱਚੀ ਗੱਲ ਜੋ ਮੈਂ ਕਹਿਣਾ, ਸੱਚੀ ਗੱਲ ਜੋ ਮੈਂ ਕਹਿਣਾ, ਮੁੱਢ ਤੋਂ ਭੁਲਾਇਓ ਨਾ। ਪੁੱਤ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਬੱਚਿਆਂ ਦੀ ਕਸਮ ਕਦੇ ਵੀ ਮਾਪਿਓ ਫਿਰ ਖਾਇਓ ਨਾ, ਪੁੱਤਰਾਂ ਦੀ ਕਸਮ ਕਦੇ ਵੀ।
ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਇਹ ਸਨ ਸਰਦਾਰ ਅ, ਲਖਵੰਤ ਸਿੰਘ ਜੀ, ਜੋ ਐਥਲੀਟ ਵੀ ਨੇ, ਤਾਂ ਕਹਿੰਦੇ ਕਿ ਮੈਂ ਭੰਗ- ਅ, ਭੰਗੜਾ ਵੀ ਪਾ ਲੈਂਦਾ ਹੈ, ਗੀਤ ਵੀ ਲਿਖ ਲੈਂਦਾ, ਤੇ ਗੀਤ ਤੁਹਾਨੂੰ ਉਹਨਾਂ ਨੇ ਸੁਣਾਏ ਹੀ ਆ। ਜਿਹੜੇ ਸੁਣਾਏ ਨੇ ਉਹਨਾਂ ਦੀ ਆਪਣੀ ਕਲਮ ਦੇ ਅ, ਲਿਖੇ ਹੋਏ ਗੀਤ ਹੈ। ਸੋ ਸਰੋਤਿਓ, ਤੁਹਾਨੂੰ ਇਹ ਗੀਤ, ਉਹਨਾਂ ਦੀ ਆਵਾਜ਼ ਕਿਹੋ ਜਿਹੀ ਲੱਗੀ, ਉਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਜਿਹੜੀ ਰਾਏ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਅ, ਦੇਣੀ ਤੇ ਇਸ ਗੀ- ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸੋ ਇਹੋ ਜਿਹੀਆਂ ਅ, ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।